ਜਿੱਥੋਂ ਤੱਕ ਇਹ ਕਹਿਣਾ ਕਿ ਮੈਂ ਬਾਰਾਂ ਘੰਟੇ ਪੜ੍ਹਦਾ ਰਿਹਾ, ਮੈਂ ਅਠਾਰਾਂ ਘੰਟੇ ਪੜ੍ਹਦਾ ਰਿਹਾ, ਮੈਂ ਮੈਨੂੰ ਇਸ ਗੱਲ 'ਚ ਕੋਈ ਕਹਿਣ 'ਚ ਕੋਈ ਸ਼ੰਕਾ ਨਹੀਂ ਕਿ ਮੈਂ ਬਾਰਾਂ ਘੰਟੇ ਨਹੀਂ ਪੜ੍ਹਿਆ, ਮੈਂ ਅਠਾਰਾਂ ਘੰਟੇ ਨਹੀਂ ਪੜ੍ਹਿਆ, ਮੈਂ ਦਸ ਘੰਟੇ ਵੀ ਨਹੀਂ ਪੜ੍ਹਿਆ। ਮੈਂ ਆਪਣੀ ਲਾਈਫ ਦੇ ਵਿੱਚ ਕੰਸਿਸਟੈਂਸੀ ਦੇ ਨਾਲ ਜਿੰਨਾ ਵੀ ਮੈਨੂੰ ਸਮਾਂ ਮਿਲਿਆ, ਹਰ ਰੋਜ਼ ਤਿੰਨ ਘੰਟੇ, ਚਾਰ ਘੰਟੇ, ਦੋ ਘੰਟੇ, ਇੱਕ ਘੰਟਾ, ਈਵਨ ਕਈ ਵਾਰ ਇਹ ਸਮਾਂ ਸੀ ਕਿ ਅੱਧਾ ਘੰਟਾ ਵੀ ਮਿਲਦਾ, ਜੋ ਵੀ ਆਪਣੇ ਟਾਈਮ ਦੇ ਵਿੱਚੋਂ ਤੁਹਾਨੂੰ, ਕਿਉਂਕਿ ਗੌਰਮੈਂਟ ਜੋਬ ਦੇ ਵਿੱਚ ਸੀਗਾ ਮੈਂ, ਆਪਣੇ ਫੈਮਿਲੀ ਟਾਈਮ ਵੀ ਸਪੈਂਡ ਕਰਨਾ ਸੀਗਾ, ਦਫ਼ਤਰ ਦੀਆਂ ਜ਼ਿੰਮੇਵਾਰੀਆਂ ਵੀ ਨੇ, ਹੋਰ ਵੀ ਜ਼ਿੰਮੇਵਾਰੀਆਂ ਨੇ, ਤਾਂ ਉਹਦੇ ਵਿੱਚ ਜਿੰਨਾ ਸਮਾਂ ਮੈਨੂੰ ਮਿਲਦਾ ਸੀ ਮੈਂ ਉਹ ਸਪੈਂਡ ਕੀਤਾ। ਅਰਲੀ ਮਾਰਨਿੰਗ ਮੈਂ ਜ਼ਰੂਰ ਉੱਠਿਆ, ਚਾਰ ਤੋਂ ਪੰਜ ਦੇ ਵਿੱਚ ਵਿੱਚ ਹਰ ਰੋਜ਼ ਮੈਂ ਉੱਠਦਾ ਰਿਹਾ। ਉਹ ਦੋ ਘੰਟੇ ਸੁਬਾਹ ਐਂਡ ਦਫ਼ਤਰੀ ਸਮੇਂ ਪੰਜ ਵਜੇ ਤੋਂ ਬਾਅਦ ਜੇ ਮੈਨੂੰ ਇੱਕ ਘੰਟਾ ਮਿਲਦਾ ਸੀ ਜਾਂ ਦੋ ਘੰਟੇ ਮਿਲਦੇ ਸੀ, ਤਾਂ ਮੈਂ ਇਸ ਤਰ੍ਹਾਂ ਆਪਣਾ ਟਾਈਮ ਨੂੰ ਕੰਸਿਸਟੈਂਸੀ, ਇਮਾਨਦਾਰੀ ਦੇ ਨਾਲ ਇਹ ਰੱਖੀ ਹੈ। ਤੀਸਰਾ, ਜਦੋਂ ਐਗਜ਼ਾਮ ਦੀ ਡੇਟ ਅਨਾਊਂਸ ਹੁੰਦੀ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਐਗਜ਼ਾਮ ਹੋਣ ਵਾਲਾ, ਉਸ ਟਾਈਮ ਜ਼ਰੂਰ ਅਸੀਂ ਉਸ ਡਿਊਰੇਸ਼ਨ ਨੂੰ ਵਧਾ ਦਿੰਦੇ ਹਾਂ, ਕਿਉਂਕਿ ਆਫਿਸ ਤੋਂ ਛੁੱਟੀ ਲੈ ਕੇ।